ਫਗਵਾੜਾ ਸ਼ਹਿਰ ਦੇ ਰਹਿਣ ਵਾਲੇ ਜਸਮੀਤ ਸਿੰਘ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰ ਫਗਵਾੜਾ ਦੇ ਬੰਗਾ ਰੋਡ ਤੇ ਬਣੇ B C S school ਤੇ ਸਵਾਲ ਖੜੇ ਕੀਤੇ ਗਏ ਹਨ, ਜਿਨ੍ਹਾਂ ਸਕੂਲ ਪ੍ਰਬੰਧਕਾਂ ਤੇ ਆਰੋਪ ਲਗਾਏ ਹਨ ਕਿ ਸਕੂਲ ਪੰਜਾਬ ਬੋਰਡ ਵੱਲੋਂ ਮਾਨਤਾ ਪ੍ਰਾਪਤ ਹੋਣ ਦੇ ਬਾਵਜੂਦ ਸਕੂਲ ਵਿੱਚ ਪੜ੍ਹ ਰਹੇ ਬੱਚਿਆਂ ਦਾ ਪਿਛਲੇ ਕਈ ਸਾਲਾਂ ਤੋਂ ਪੰਜਾਬ ਬੋਰਡ ਵਿੱਚ ਦਾਖਲਾ ਹੀ ਨਹੀਂ ਭੇਜਿਆ ਜਾ ਰਿਹਾ, ਸਗੋਂ ਇਹਨਾਂ ਬੱਚਿਆਂ ਦਾ ਦਾਖਲਾ C B S E board ਵਿੱਚ ਭੇਜਿਆ ਜਾ ਰਿਹਾ ਹੈ ਤੇ ਬੱਚਿਆਂ ਦੇ ਪੇਪਰ ਵੀ C B S E board ਵਿੱਚ ਹੀ ਪਵਾਏ ਜਾ ਰਹੇ ਹਨ, ਜੋ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਨੂੰ ਸਿੱਧੇ ਤੌਰ ਤੇ ਚੂਨਾ ਲਗਾਉਣਾ ਹੈ। ਅਤੇ ਨਾਲ ਹੀ ਉਹਨਾਂ ਕਿਹਾ ਕਿ ਇਸ ਸਬੰਧ ਵਿੱਚ ਮਹਿਕਮੇ ਨੂੰ ਲਿਖਤੀ ਸ਼ਿਕਾਇਤਾਂ ਵੀ ਦਿੱਤੀਆਂ ਜਾ ਚੁੱਕੀਆਂ ਹਨ ਤੇ ਉਹਨਾਂ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਹੈ ਕਿ ਇਸ ਸਾਰੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਕਿ ਇਸ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਉਹ ਗੁੰਮਰਾਹ ਵੀ ਕੋਈ ਬੇਗਾਨੇ ਨਹੀਂ ਕਰਦੇ ਪਏ, ਗੁੰਮਰਾਹ ਵੀ ਆਪਣੇ ਕਰਦੇ ਪਏ ਨੇ। ਜਿਵੇਂ ਪੰਜਾਬ ਸਰਕਾਰ ਦੀ ਇਸ ਵੇਲੇ ਬਹੁਤ ਵਧੀਆ ਉਪਰਾਲਾ ਚੱਲਦਾ ਪਿਆ ਸਿੱਖਿਆ ਕ੍ਰਾਂਤੀ, ਉਹ ਸਿੱਖਿਆ ਕ੍ਰਾਂਤੀ ਨੂੰ ਢਾਹ ਲਾਉਣ ਵਾਲੇ ਸਾਡੇ ਆਪਣੇ ਲੋਕ ਨੇ। ਜਿਵੇਂ ਕਿ ਮੈਂ ਇਹਦੇ ਵਿੱਚ ਦੱਸਾਂਗਾ ਵੀ ਕੁਝ ਸਕੂਲ ਜਿਹੜੇ ਹੈਗੇ ਆ ਜਿਨ੍ਹਾਂ ਨੂੰ ਮਾਨਤਾ ਮਿਲੀ ਆ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੁਆਰਾ, ਬਟ ਉਹ ਝੂਠਾ ਪ੍ਰਚਾਰ ਕਰਦੇ ਪਏ ਨੇ ਸੀ ਬੀ ਐਸ ਈ ਦਾ। ਉਹ ਲੋਕਾਂ ਦੇ ਘਰਾਂ 'ਚ ਜਾ ਕੇ ਇਹ ਅਫਵਾਹ ਫੈਲਾਉਂਦੇ ਪਏ ਆ ਕਿ ਪੰਜਾਬ ਬੋਰਡ ਦੀ ਕੋਈ ਵੈਲਿਊ ਨਹੀਂ ਹੈਗੀ, ਪੰਜਾਬ ਬੋਰਡ ਦੇ ਸਰਟੀਫਿਕੇਟ ਨੂੰ ਕੋਈ ਵੀਜ਼ਾ ਨਹੀਂ ਲੱਗਦਾ, ਤੁਸੀਂ ਆਪਣੇ ਬੱਚੇ ਸੀ ਬੀ ਐਸ ਈ 'ਚ ਪਾਓ। ਉਹ ਕੀ ਕਰਦੇ ਪਏ ਨੇ, ਹਰ ਸਾਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿੱਚ ਫੀਸ ਜਮ੍ਹਾਂ ਕਰਵਾ ਕੇ ਆਪਣਾ ਨਾਮ ਦਰਜ ਕਰਕੇ ਆਪਣਾ ਸਰਟੀਫਿਕੇਟ ਅੱਗੇ ਰੀਨਿਊ ਕਰਵਾ ਲੈਂਦੇ ਨੇ, ਬਟ ਬੱਚਿਆਂ ਦੇ ਦਾਖਲੇ ਜਿਹੜੇ ਨੇ ਉਹ ਸੀ ਬੀ ਐਸ ਈ 'ਚ ਭੇਜਦੇ ਨੇ। ਇਹ ਪੰਜਾਬ ਸਰਕਾਰ ਦੇ ਨਾਲ ਔਰ ਲੋਕਾਂ ਦੇ ਨਾਲ ਪੂਰਾ ਝੂਠ ਆ, ਪੂਰਾ ਇੱਕ ਨੰਬਰ ਦਾ ਫਰਾਡ ਹੋ ਰਿਹਾ। ਮੈਂ ਸਰਕਾਰ ਦਾ ਧਿਆਨ ਇਸ ਪਾਸੇ ਲਿਆਉਣਾ ਚਾਹੁੰਦਾ ਸੀ, ਇਸੇ ਕਰਕੇ ਮੈਂ ਪਹਿਲਾਂ ਸਰਕਾਰ ਦੇ ਇੱਕ ਮੁੱਖ ਮੰਤਰੀ ਸਾਹਿਬ ਦੀ ਮੇਲ ਦੇ ਉੱਪਰ ਇੱਕ ਮੇਲ ਪਾਈ ਸੀ। ਉਹਦੇ ਵਿੱਚ ਜਦੋਂ ਮੈਂ ਧਿਆਨ ਵਿੱਚ ਗੱਲਾਂ ਲਿਆਂਦੀਆਂ, ਉਸ ਤੋਂ ਬਾਅਦ ਮੈਂ ਸੈਕਟਰੀ ਸਾਹਿਬ ਨੂੰ ਇੱਕ ਚਿੱਠੀ ਲਿਖੀ, secretary Punjab school education board, ਉਹਨਾਂ ਨੂੰ ਚਿੱਠੀ ਲਿਖੀ। ਉਹਦੇ ਵਿੱਚ ਮੈਂ ਧਿਆਨ ਦੇ ਵਿੱਚ ਲਿਆਂਦਾ ਕਿ ਬੱਚਿਆਂ ਦੀ ਡਮੀ ਐਡਮਿਸ਼ਨ ਹੋ ਰਹੀ ਹੈ, ਬੱਚੇ ਪੜ੍ਹਦੇ ਕਿਤੇ ਹੋਰ ਪਏ ਨੇ, ਉਹਨਾਂ ਦਾ ਨਾਮ ਕਿਸੇ ਹੋਰ ਪਾਸੇ ਚੱਲਦਾ ਪਿਆ। ਇਹ B C S school Banga road Phagwara ਹੈ ਜੀ। ਇਸ ਸਕੂਲ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਜਿਹੜੀ ਮਾਨਤਾ ਮਿਲੀ ਆ, ਉਹਦਾ ਕੋਡ ਹੈਗਾ ਵੀਹ ਨੱਬੇ ਇੱਕ ਸੌ ਤੇਤੀ, ਜਦ ਕਿ ਪਿਛਲੇ ਪੰਜ ਸਾਲਾਂ ਤੋਂ ਇਹ ਸਕੂਲ ਪੰਜਵੀਂ, ਅੱਠਵੀਂ, ਦਸਵੀਂ ਕਿਸੇ ਵੀ ਕਲਾਸ ਦੇ ਵਿੱਚ ਬੱਚਿਆਂ ਦਾ ਦਾਖਲਾ ਨਹੀਂ ਭੇਜ ਰਿਹਾ, ਜਦ ਕਿ you DISE ਦੇ ਉੱਪਰ ਇਸ ਸਕੂਲ ਦੀ ਜਿਹੜੀ ਗਿਣਤੀ ਹੈ ਬੱਚਿਆਂ ਦੀ ਉਹ ਸਾਢੇ ਅੱਠ ਸੌ ਤੋਂ ਉੱਪਰ ਆ। ਇਹਦਾ ਮਤਲਬ ਹੈ ਕਿ ਇਸ ਸਕੂਲ ਦੇ ਵਿੱਚ ਚੌਥੀ ਕਲਾਸ ਤੋਂ ਬਾਅਦ ਬੱਚੇ ਕੋਈ ਨਹੀਂ ਹੈਗਾ।
ਨਹੀਂ ਤੇ ਇਹ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ, ਉਹਨਾਂ ਦਾ ਦਾਖਲਾ ਕਿੱਥੇ ਕਰਵਾਇਆ ਜਾ ਰਿਹਾ?
ਇਹਨਾਂ ਬੱਚਿਆਂ ਦਾ ਦਾਖਲਾ ਕਿਸੇ C B S E school ਦੇ ਵਿੱਚ ਕਰਵਾਇਆ ਜਾ ਰਿਹਾ ਔਰ ਬੱਚਿਆਂ ਦੇ ਪੇਰੈਂਟਸ ਨੂੰ ਇਸ ਬਾਰੇ ਪਤਾ ਵੀ ਨਹੀਂ, ਨਾ ਬੱਚਿਆਂ ਦੇ ਪੇਰੈਂਟਸ ਨੂੰ ਪਤਾ ਆ, ਨਾ ਹੀ ਸਰਕਾਰ ਨੂੰ ਪਤਾ। ਸਰਕਾਰ ਜਾਂ ਤੇ ਅਣਜਾਣ ਆ ਜਾਂ ਸਰਕਾਰ ਦੇ ਵਿੱਚ ਕੁਝ ਕਾਲੀਆਂ ਭੇਡਾਂ ਹੋਣਗੀਆਂ ਜਿਹੜੀਆਂ ਇਹਨੂੰ ਸ਼ਹਿ ਦੇ ਰਹੀਆਂ ਨੇ, ਜਿਹਦੇ ਕਰਕੇ ਇਹ ਖੁੱਲ੍ਹੇਆਮ ਸਰਕਾਰ ਦੇ ਨਾਲ ਧੋਖਾ ਕਰਦਾ ਪਿਆ। ਸਾਡੇ ਸਕੂਲ ਦਾ ਨਾਮ ਸਰਤਾਜ ਪਬਲਿਕ ਸਕੂਲ ਹੈ ਜੀ।
ਹੈ ਕਿੱਥੇ ਸਰ?
ਇਹ ਸਰ ਫਰੈਂਡਸ ਕਲੋਨੀ ਫਗਵਾੜਾ।
ਸਰ, ਸਾਡੇ ਸਕੂਲ ਔਰ ਬੀਸੀਐਸ ਸਕੂਲ ਦੋਨਾਂ ਨੂੰ ਇਕੱਠਿਆਂ ਨੂੰ ਪੰਜਾਬ ਬੋਰਡ ਤੋਂ ਮਾਨਤਾ ਮਿਲੀ ਆ ਔਰ ਅਸੀਂ ਆਪਣੇ ਸਕੂਲ ਦੇ ਬਾਹਰ ਆਪਣੇ ਸਕੂਲ ਦਾ ਕੋਡ ਲਿਖ ਕੇ ਲਗਾਇਆ ਵੀਹ ਨੱਬੇ ਇੱਕ ਸੌ ਚੁਹੱਤਰ। ਇਹਨਾਂ ਦਾ ਕੋਡ ਵੀਹ ਨੱਬੇ ਇੱਕ ਸੌ ਤੇਤੀ ਆ, ਬਟ ਇਹਨਾਂ ਨੇ ਕੂੜ ਪ੍ਰਚਾਰ ਕੀਤਾ ਆ ਕਿ ਇਹਨਾਂ ਦਾ ਸਕੂਲ ਸੀਬੀਐਸਈ ਮਾਨਤਾ ਹੈ, ਜਦ ਕਿ ਇਹ ਸਕੂਲ ਪੰਜਾਬ ਬੋਰਡ ਤੋਂ ਮਾਨਤਾ ਪ੍ਰਾਪਤ ਹੈ ਜੀ।
ਤੇ ਸਰਕਾਰ ਪਾਸੋਂ ਕੀ ਮੰਗ ਕਰਦੇ ਆ?
ਸਰਕਾਰ ਪਾਸੋਂ ਇਹੀ ਮੰਗ ਕਰਦੇ ਹਾਂ ਜੀ, ਇਸ ਸਕੂਲ ਦੇ ਉੱਪਰ ਇਹਨਾਂ ਨੂੰ ਇੰਨੀ ਹਦਾਇਤ ਕੀਤੀ ਜਾਵੇ ਕਿ ਇਹ ਆਪਣੇ ਸਕੂਲ ਦੇ ਬਾਹਰ ਬੋਰਡ ਤੇ ਲਿਖ ਕੇ ਲਾਣ ਕਿ ਇਹ ਸਕੂਲ ਸੀਬੀਐਸਈ ਤੋਂ ਨਹੀਂ, ਪੰਜਾਬ ਬੋਰਡ ਤੋਂ ਮਾਨਤਾ ਪ੍ਰਾਪਤ ਹੈ, ਤਾਂ ਕਿ ਪੇਰੈਂਟਸ ਤੱਕ ਜੋ ਗੱਲ ਹੈ ਉਹ ਸੱਚੀ ਜਾਵੇ।
ਉਧਰ ਇਸ ਸਾਰੇ ਮਾਮਲੇ ਦੇ ਸਬੰਧ ਵਿੱਚ ਸਕੂਲ ਪ੍ਰਬੰਧਕਾਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਸਾਡੇ ਕੋਲ ਦੋ ਬ੍ਰਾਂਚਾਂ ਜੀ। ਜਿਹੜੀ ਸਾਡੀ ਵੱਡੀ ਬ੍ਰਾਂਚ ਹੈਗੀ ਆ, ਉਹ ਪਲੱਸ ਟੂ ਤੱਕ ਹੈਗੀ ਆ। ਉਹਦੇ ਵਿੱਚ ਬੱਚੇ ਜਿਹੜੇ ਆ ਸੀ ਬੀ ਐਸ ਈ ਤੋਂ ਉਹਦੀ ਮਾਨਤਾ ਹੈ ਅਤੇ ਇੱਥੇ ਸਾਡੇ ਕੋਲ ਜਿਹੜੇ ਬੱਚੇ ਉਹ ਛੋਟੇ ਬੱਚੇ ਆ, ਉਹਨਾਂ ਦੇ ਅਸੀਂ ਸਟਾਰਟਿੰਗ ਦੀਆਂ ਜਿਹੜੀਆਂ ਕਲਾਸਿਸ ਹੁੰਦੀਆਂ ਉਹਨਾਂ ਨੂੰ ਸਟੱਡੀ ਕਰਵਾਉਂਦੇ ਹਾਂ। ਫਿਰ ਪੇਰੈਂਟਸ ਜਿਹੜੀਆਂ ਕੋਈ ਜਿਹੜੀਆਂ ਵੀ ਬੋਰਡ ਦੇ ਨਾਲ ਬੱਚਿਆਂ ਨੂੰ ਅਪੀਅਰ ਕਰਾਉਣਾ ਚਾਹੁੰਦੇ ਆ ਅਤੇ ਉਹ ਫਿਰ ਉਹਦੇ ਮੁਤਾਬਕ ਜ਼ਿਆਦਾ ਪੇਰੈਂਟਸ ਦੀ ਚੋਇਸ ਹੈਗੀ ਆ ਸੀ ਬੀ ਐਸ ਈ ਦੇ ਰਾਹੀਂ ਬੱਚਿਆਂ ਦਾ ਐਗਜ਼ਾਮ ਜਿਹੜਾ ਦਵਾਇਆ ਜਾਂਦਾ ਅਤੇ ਅਸੀਂ ਉਹ ਦੂਸਰੀ ਬ੍ਰਾਂਚ ਤੋਂ ਉਹਨਾਂ ਦੇ ਐਗਜ਼ਾਮ ਦਵਾਉਂਦੇ।
ਤੇ ਇਹ ਜਿਹੜਾ ਸਰ ਸਕੂਲ ਹੈ, ਇਹਦਾ ਕੀ ਨਾਮ ਹੈ ਤੇ ਪੰਜਾਬ ਕਿਹੜੀ ਕਿਹੜੀ ਮਾਨਤਾ ਦੇ ਅਧੀਨ ਇਹ ਚੱਲ ਰਿਹਾ?
ਇਹ ਆਰ ਟੀ ਆਈ ਦੇ ਅੰਡਰ ਹੈ ਅਤੇ ਨਾਲ ਸਾਡੇ ਕੋਲ ਇਸ ਸਕੂਲ ਦੇ ਵਿੱਚ ਐਸੋਸੀਏਸ਼ਨ ਹੈ up to the class of ten Punjab board ਤੋਂ।
ਜੀ। ਠੀਕ ਹੈ, ਪੰਜਾਬ ਬੋਰਡ ਦੀ। ਤੇ ਕਿੰਨੇ ਕੁ ਬੱਚੇ ਸਰ ਇੱਥੇ ਆਪਣੇ ਕੋਲ ਸਟੱਡੀ ਕਰ ਰਹੇ?
ਬੱਚੇ ਲਗਭਗ ਸੱਤ ਸੌ ਦੇ ਆਸ-ਪਾਸ ਆਪਣੇ ਕੋਲ ਬੱਚੇ।
ਤੇ ਉਹਨਾਂ ਦਾ ਇਹ ਕਹਿਣਾ ਆ ਵੀ ਜਿਹੜੇ ਬੱਚੇ ਵੀ ਜਿੰਨੇ ਵੀ ਬੱਚੇ ਆ ਵੀ ਮਾਨਤਾ ਸਾਰੀ ਵੀ ਪੰਜਾਬ ਬੋਰਡ ਦੀ ਆ, ਤੇ ਬਟ ਪੰਜਾਬ ਬੋਰਡ ਦੇ ਵਿੱਚ ਅੱਜ ਤੱਕ ਕਿਸੇ ਵੀ ਬੱਚੇ ਦਾ ਪਿਛਲੇ ਕੁਝ ਸਾਲਾਂ ਤੋਂ ਉਹਨਾਂ ਨੇ ਦਾਖਲਾ ਹੀ ਨਹੀਂ ਕਰਵਾਇਆ।
ਦੇਖੋ, ਸੱਤਵੀਂ ਕਲਾਸ ਤੱਕ ਤਾਂ ਕੋਈ ਬੱਚਿਆਂ ਨੂੰ ਜ਼ਰੂਰਤ ਨਹੀਂ ਹੁੰਦੀ ਕਿਸੇ ਵੀ ਬੋਰਡ ਦੀ, ਇਹਦੇ ਲਈ ਕੋਈ ਕੰਪਲਸ਼ਨ ਨਹੀਂ ਹੈ। ਉਹਦੇ ਤੋਂ ਬਾਅਦ ਅੱਠਵੀਂ ਕਲਾਸ ਜਿਹੜੀ ਆ, ਉਹ ਜਿਹੜੀ ਪੰਜਾਬ ਬੋਰਡ ਤੋਂ ਉਹ ਬੱਚੇ ਦਾ ਬੋਰਡ ਦੇ ਐਗਜ਼ਾਮ ਦਵਾਉਣਾ ਜ਼ਰੂਰੀ ਹੁੰਦਾ। ਅਸੀਂ ਪੇਰੈਂਟਸ ਨੂੰ ਚੋਇਸ ਪੁੱਛ ਲੈਂਦੇ, ਸੱਤਵੀਂ ਤੋਂ ਬਾਅਦ ਉਹ ਜਿਹੜੇ ਵੀ ਬੋਰਡ ਰਾਹੀਂ ਆਪਣੇ ਬੱਚਿਆਂ ਨੂੰ ਅੱਗੇ ਚਲਾਉਣਾ ਚਾਹੁੰਦੇ ਆ, ਅਸੀਂ ਉਸ ਹਿਸਾਬ ਨਾਲ ਉਹਨਾਂ ਦਾ ਸੀ ਬੀ ਐਸ ਈ 'ਚੋਂ ਜ਼ਿਆਦਾ ਪੇਰੈਂਟਸ ਦਾ ਅੱਜ ਕੱਲ੍ਹ ਦਾ ਰੁਝਾਨ ਆ ਅਤੇ ਉਹਨਾਂ ਨੂੰ ਸੀ ਬੀ ਐਸ ਈ ਦੇ ਰਾਹੀਂ ਅਸੀਂ ਬੱਚਿਆਂ ਨੂੰ ਅੱਗੇ ਅੱਠਵੀਂ, ਨੌਵੀਂ, ਦਸਵੀਂ, ਪਲੱਸ ਵਨ, ਪਲੱਸ ਟੂ ਕਲਾਸਾਂ ਜਿਹੜੀਆਂ ਉਹ ਕਰਵਾਉਂਦੇ ਹਾਂ।
ਦੂਸਰਾ ਸਕੂਲ ਕਿੱਥੇ ਆਪਣਾ?
ਖਲਵਾੜੇ 'ਚ।
ਤੇ ਇੱਕ ਸਰ ਉਹਨਾਂ ਦਾ ਇਹ ਕਹਿਣਾ ਆ ਵੀ ਮਾਨਤਾ ਪੰਜਾਬ ਬੋਰਡ ਦੀ ਆ, ਬਟ ਇਹਨਾਂ ਨੇ ਕਿਤੇ ਵੀ ਬਾਹਰ ਬੋਰਡ, ਸਾਈਨ ਬੋਰਡ ਜਾਂ ਜਿਹੜੀ ਐਡਵਰਟਾਈਜ਼ਮੈਂਟ ਆ ਵੀ ਕਿਤੇ ਵੀ ਪੰਜਾਬ ਬੋਰਡ ਦਾ ਜ਼ਿਕਰ ਨਹੀਂ ਕਰਦੇ, ਵੀ ਉਹਨੂੰ ਸੀ ਬੀ ਐਸ ਈ ਦੇ ਨਾਲ ਹੀ ਇਹਨੂੰ ਇਸ ਸਕੂਲ ਨੂੰ ਵੀ ਚਲਾ ਰਹੇ ਆ। ਵੀ ਇੱਦਾਂ ਸੀ ਬੀ ਐਸ ਈ ਦੇ ਵਿੱਚ ਇੱਦਾਂ ਵੀ ਕੋਈ ਹੁੰਦੀ ਆ ਵੀ ਆਪਾਂ ਸੈਕਿੰਡ ਬ੍ਰਾਂਚ ਖੋਲ੍ਹ ਸਕਦੇ ਉਸ ਨਾਮ ਦੀ?
ਨਹੀਂ, ਉਹ ਤਾਂ ਨਹੀਂ, ਇਹ ਸੀ ਬੀ ਐਸ ਈ ਦੇ ਨਾਲ ਜੇ ਤਾਂ ਅਸੀਂ ਮੰਨ ਲਓ ਹਾਇਰ ਕਲਾਸਿਸ ਰੱਖੀਏ, ਫਿਰ ਸਾਨੂੰ ਉਹਨਾਂ ਤੋਂ ਕੋਈ ਪਰਮਿਸ਼ਨ ਲੈਣੀ ਪਊਗੀ ਜਾਂ ਉਹਨਾਂ ਦੇ ਜਿਹੜੇ ਰੂਲ ਐਂਡ ਰੈਗੂਲੇਸ਼ਨਸ ਆ ਉਹਨਾਂ ਨੂੰ ਫੋਲੋ ਕਰਨਾ ਪਊਗਾ।
ਤੇ ਜਿੱਦਾਂ ਸਰ ਸਕੂਲ ਦੇ ਬਾਹਰ ਵੀ ਸਾਈਨ ਬੋਰਡ ਵਗੈਰਾ ਲੱਗੇ ਆ, ਇਹਦੇ ਉੱਤੇ ਵੀ ਪੰਜਾਬ ਦੀ ਜਿੱਦਾਂ ਮਾਨਤਾ ਦਾ ਕੋਈ ਬੋਰਡ ਜਾਂ ਕੋਈ ਜ਼ਿਕਰ ਨਹੀਂ ਕੀਤਾ ਗਿਆ।
ਕੋਈ ਦੇਖੋ, ਇਹਦੇ 'ਚ ਕੋਈ ਕੰਡੀਸ਼ਨ ਤਾਂ ਹੈ ਨਹੀਂ। ਕਿਸੇ ਵੀ ਸਕੂਲਾਂ ਨੇ, ਬਹੁਤੇ ਸਕੂਲ ਹੈਗੇ ਆ, ਉਹਨਾਂ ਨੇ ਨਹੀਂ ਲਿਖੀ ਮਾਨਤਾ। ਸਾਈਨ ਬੋਰਡ ਆ, ਸਾਈਨ ਬੋਰਡ 'ਤੇ ਤਾਂ ਆਪਾਂ ਕੋਈ ਜ਼ਰੂਰੀ ਨਹੀਂ ਹੁੰਦਾ। ਜਿੱਥੇ ਤੱਕ ਮੈਂ ਸਮਝਦਾ ਵੀ ਆਪਾਂ ਆਪਣੇ ਸਕੂਲ ਦਾ ਨਾਂ ਆ ਉਹਨੂੰ ਹਾਈਲਾਈਟ ਕਰ ਸਕਦੇ ਹਾਂ। ਏਰੀਆ ਲੋਕੇਸ਼ਨ ਜ਼ਰੂਰੀ ਹੈ ਕਿ ਬਿਨਾਂ ਬਿਨਾਂ ਮਾਨਤਾ ਤੋਂ ਤਾਂ ਕੋਈ ਚੀਜ਼ ਚੱਲਦੀ ਨਹੀਂ। ਜੇ ਅਸੀਂ ਚਲਾ ਰਹੇ ਹਾਂ, ਇਹਦਾ ਮਤਲਬ ਕੋਈ ਮਾਨਤਾ ਸਰਕਾਰ ਤੋਂ ਸਾਨੂੰ ਮਿਲੀ ਹੈ।
ਬੱਚਿਆਂ ਦੇ ਪੇਰੈਂਟਸ ਨੂੰ
ਇਸ ਮਾਮਲੇ ਬਾਰੇ ਜਦੋਂ ਫਗਵਾੜਾ ਦੇ ਸਿੱਖਿਆ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਵੈਸੇ ਤਾਂ ਉਹਨਾਂ ਦੇ ਧਿਆਨ 'ਚ ਅਜਿਹਾ ਕੋਈ ਮਾਮਲਾ ਨਹੀਂ ਆਇਆ, ਪਰ ਫਿਰ ਵੀ ਇਸ ਸੰਬੰਧੀ ਜਾਂਚ ਕੀਤੀ ਜਾਵੇਗੀ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।